ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ Ik tara bole Punjabi channel ਦੇ ਨਾਲ। ਦੋਸਤੋ, ਇਸ ਜਗ੍ਹਾ ਦੇ ਉੱਪਰ ਹੀ ਕੱਲ੍ਹ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹੜੀ ਕਿ HR09D 0500 ਇੱਕ ਬਲੈਕ ਕਲਰ ਦੀ ਕਾਰ ਸੀ ਔਰ ਉਸ ਕਾਰ ਦਾ ਇਹ ਦਰਸਾਇਆ ਗਿਆ ਸੀ ਵੀਡੀਓ ਦੇ ਵਿੱਚ ਕਿ ਇਸ ਕਾਰ ਦਾ ਜਿਹੜਾ ਚਾਲਕ ਹੈ, ਉਹ ਨਹਿਰ ਦੇ ਵਿੱਚ ਛਾਲ ਮਾਰ ਗਿਆ।
ਆਹ ਗੱਡੀ ਆ, ਹਰਿਆਣਾ ਨੰਬਰ HR09D 0500। ਇਹ ਬਾਈ ਹੁਣੇ ਛਾਲ ਮਾਰ ਗਿਆ ਇੱਥੇ ਸਮਾਣੇ, ਗੱਡੀ ਵਿੱਚ ਰੋਡ ਦੇ ਖਿਲਾਰ ਕੇ। ਆਹ ਦੇਖੋ ਵੀਰੇ, ਕੋਈ ਹੋਏ ਜਾਣ ਪਛਾਣ ਦਾ ਦੱਸ।
ਉਹ ਫੇਕ ਨਿਊਜ਼ ਫੈਲਾਉਣ ਵਾਲੇ ਨੂੰ ਏਐਸਆਈ ਭਗਵੰਤ ਸਿੰਘ ਵੱਲੋਂ ਬਹੁਤ ਖੁੱਲ੍ਹਾ ਚੈਲੰਜ ਕੀਤਾ ਗਿਆ ਕਿ ਇੱਦਾਂ ਦੀਆਂ ਜੋ ਵੀ ਫੇਕ ਨਿਊਜ਼ ਫੈਲਾਉਣਗੇ, ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ, ਕਿਉਂਕਿ ਉਹ ਗੱਡੀ ਚੀਕੇ ਤੋਂ ਸੀ, ਚੀਕੇ ਤੋਂ ਇੱਧਰ ਕਿਤੋਂ ਆ ਰਿਹਾ ਸੀ ਉਹ ਗੱਡੀ ਵਾਲਾ ਔਰ ਚੀਕੇ ਨੂੰ ਜਾ ਰਿਹਾ ਸੀ। ਰਸਤੇ ਦੇ ਵਿੱਚ ਇੱਥੇ ਇਸੇ ਜਗ੍ਹਾ ਦੇ ਉੱਪਰ ਉਸ ਗੱਡੀ ਦਾ ਇੱਕ ਐਕਸਲ ਟੁੱਟ ਜਾਂਦਾ ਹੈ ਔਰ ਐਕਸਲ ਟੁੱਟਣ ਕਾਰਨ ਉਹ ਉਸ ਬੰਦਾ ਜਿਹੜਾ ਉਹ ਚਲਾ ਜਾਂਦਾ ਮਿਸਤਰੀ ਕੋਲ ਔਰ ਮਿਸਤਰੀ ਕੋਲ ਜਾਣ ਤੋਂ ਬਾਅਦ ਉਹ ਇੱਥੇ ਕਾਰ ਸੁੰਨੀ ਦੇਖ ਕੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਇੱਕ ਵੀਡੀਓ ਅਪਲੋਡ ਕੀਤੀ ਜਾਂਦੀ ਹੈ। ਚਲੋ ਪਰਮਾਤਮਾ ਨੇ ਜਿਹੜੀ ਕੁਦਰਤੀ ਬਚਾਅ ਰਹਿ ਗਿਆ, ਉਹਦੇ ਘਰ ਤੱਕ ਕੋਈ ਖਬਰ ਨਹੀਂ ਪਹੁੰਚੀ, ਨਹੀਂ ਤਾਂ ਕੋਈ ਹੋਰ ਵੀ ਕੋਈ ਨਾ ਕੋਈ ਜਿਹੜਾ ਕੋਈ ਡਰ ਦਾ ਜਾਂ ਡਰ ਕਾਰਨ ਜਾਂ ਸਹਿਮ ਕਾਰਨ ਕੋਈ ਹੋਰ ਵੀ ਕੋਈ ਨਾ ਕੋਈ ਟ੍ਰੈਜਡੀ ਹੋ ਸਕਦੀ ਸੀ। ਸੋ ਇੱਦਾਂ ਦੀਆਂ ਫੇਕ ਨਿਊਜ਼ ਜਿਹੜੀਆਂ ਨੇ, ਉਹ ਨਹੀਂ ਪਾਉਣੀਆਂ ਚਾਹੀਦੀਆਂ। ਸੋ ਕਦੇ ਵਾਸਤੇ ਵੀ ਜਿਹੜੀ ਫੇਕ ਨਿਊਜ਼ ਉਹ ਨਹੀਂ ਚਲਾਉਣੀ ਚਾਹੀਦੀ। ਸੋ ਤੁਸੀਂ ਬਿਲਕੁਲ ਜੁੜੇ ਰਹੋ Ik tara bole Punjabi channel ਦੇ।